ਮਹਿੰਦਰ ਭਗਤ ਜਿਹੜੇ ਉਹਨਾਂ ਦੇ ਪਿਤਾ ਜੀ ਬੀਜੇਪੀ ਦੇ ਸੀਨੀਅਰ ਲੀਡਰ ਨੇ, ਜੇਕਰ ਉਹ ਹੁਣ ਜਿੱਤ ਗਏ ਫਿਰ ਬੀਜੇਪੀ ਚਲੇ ਗਏ ਤੇ ਫਿਰ
ਜਦੋਂ ਕੋਈ ਇੱਧਰੋਂ ਉੱਧਰ ਜਾਂਦਾ, ਉੱਧਰੋਂ ਇੱਧਰ ਆਉਂਦਾ ਜਾਂ ਵੋਟਰ ਆਪਣਾ ਮਨ ਚੇਂਜ ਕਰਦੇ ਆ, ਤੇ ਤਾਂ ਹੀ ਜਾ ਕੇ ਜਿਹੜਾ ਵਾ ਇੱਕ ਪਾਰਟੀ ਨੂੰ ਵੋਟ ਤੇ ਸਪੋਰਟ ਹੁੰਦੀ। ਤੇ ਤੁਸੀਂ
ਦੀ ਧਿਰ ਕਹਿੰਦੇ ਆ ਵੀ ਇਹ ਸੀਟ ਤੇ ਇਹਨਾਂ ਜਿੱਤਣੀ ਸੀ, ਸਾਰਾ ਟੱਬਰ ਤੇ ਇਹ ਜਲੰਧਰ ਜਾ ਕੇ ਬੈਠੇ ਸੀ ਸੀਐਮ ਤੱਕ।
ਸੋ ਰਾਜਨੀਤਿਕ ਤੌਰ 'ਤੇ ਅਸੀਂ ਪਰਿਵਾਰ ਹਾਂ, ਅਤੇ ਪਰਿਵਾਰ ਜੇ ਪਰਿਵਾਰ ਹੀ ਨਹੀਂ ਬੰਦੇ ਦੇ ਮਗਰ ਖੜੂਗਾ, ਉਹ ਬੰਦਾ ਕਾਹਦਾ? ਅਤੇ ਜੇ ਕੋਈ ਇਹ ਕਹੀ ਜਾਵੇ ਕਿ ਫਲਾਨਾ ਬੰਦਾ ਖੇਡ ਮੈਦਾਨ ਦੇ ਵਿੱਚ ਮੰਨ ਲਓ ਕਿਸੇ ਗੇਮ 'ਚ ਹੀ ਗਿਆ ਅਤੇ ਮਗਰੋਂ ਪਰਿਵਾਰ ਨਹੀਂ ਖਲੋਤਾ, ਫਿਰ ਦੂਜੇ ਬੰਨੇ ਗੱਲਾਂ ਬਣ ਜਾਣੀਆਂ, ਇਹਦੇ ਮਗਰ ਤਾਂ ਆਇਆ ਕੋਈ ਨਹੀਂ ਜੀ, ਇਹਦੇ ਮਗਰ ਤਾਂ ਟੱਬਰ ਦਾ ਜੀ ਨਹੀਂ ਕੋਈ ਹੈਗਾ।
ਵਿਰੋਧੀ ਧਿਰ ਇਹ ਵੀ ਕਹਿੰਦੇ ਆ ਕਿ ਤੇਰਾਂ ਜ਼ੀਰੋ ਦਾ ਵਾਅਦਾ ਕੀਤਾ ਸੀ ਤੇ ਤਿੰਨ ਤੇ ਸਿਮਟ ਕੇ ਰਹਿ ਗਏ ਤੇ ਬਾਕੀ ਦਸ ਕਿੱਧਰ ਗਈਆਂ?
ਅਸੀਂ ਤਾਂ ਇੱਕ ਤੋਂ ਤਿੰਨ ਹੋਏ ਹਾਂ ਅਤੇ ਸਾਡਾ ਤਾਂ ਵਾਧਾ ਹੀ ਹੈ। ਠੀਕ ਹੈ, ਅਸੀਂ ਹੋਰ ਮਿਹਨਤ ਕਰਾਂਗੇ, ਅਗਲੀ ਵਾਰ ਅਸੀਂ ਤੇਰ੍ਹਾਂ ਸੀਟਾਂ ਕਰਨ ਦੀ ਕੋਸ਼ਿਸ਼ ਜਿਹੜੀ ਉਹ।
ਵੀ ਵਾਅਦਾ ਕੀਤਾ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿੱਤਾ ਜਾਊਗਾ, ਪਰ ਬੀਬੀਆਂ ਅੱਜ ਵੀ ਖਾਤੇ ਚੈੱਕ ਕਰਾ ਰਹੀਆਂ ਨੇ।
ਯਾਰ ਜਿੱਥੇ ਇੰਨੇ ਵਾਅਦੇ ਪੂਰੇ ਹੋਏ ਆ, ਉੱਥੇ ਇੱਕ ਆ, ਹੁਣ ਇੱਕ ਦੇ ਪਿੱਛੇ ਨਾ ਨਾ ਖਿੱਚੀ ਜਾਓ ਵੀ ਆਹ ਨਹੀਂ ਹੋਇਆ। ਆਪਣੀ ਪਿਛਲੀ ਇਲੈਕਸ਼ਨ ਦੀ ਅਤੇ ਸਾਰੀ ਅਠਾਰਾਂ ਹਜ਼ਾਰ ਦੇ ਆਸ-ਪਾਸ ਵੋਟ ਪਈ ਸੀ ਆਪਾਂ ਨੂੰ, ਠੀਕ ਹੈ, ਅਤੇ ਉਹੀ ਲੋਕ ਨੇ ਜਿਨ੍ਹਾਂ ਨੇ ਉਦੋਂ ਪੰਜੇ ਦਾ ਬਟਨ ਦੱਬਿਆ, ਐਤਕੀ ਝਾੜੂ ਦਾ ਦੱਬਿਆ। ਸਾਡੇ ਕੋਲ ਕਈਆਂ ਨੂੰ ਲੱਗਾ ਕਿ ਪਿਛਲੀ ਵਾਰ ਗਲਤੀ ਹੋਈ ਹੈ, ਉਹਨਾਂ ਨੇ ਐਤਕੀ ਗਲਤੀ ਆਪਣੀ ਨੂੰ ਸੁਧਾਰਿਆ। ਚੋਣਾਂ ਦਾ ਰੂਪ ਵੱਖਰਾ ਹੁੰਦਾ, ਹਰੇਕ ਚੋਣਾਂ ਦਾ ਇੱਕ ਰੂਪ ਹੈ। ਜਦੋਂ ਆਪਾਂ ਪੰਜਾਬ ਦੀਆਂ ਚੋਣਾਂ ਹੁੰਦੀਆਂ ਨੇ ਉਦੋਂ ਅਲੱਗ ਰੂਪ ਹੁੰਦਾ।
ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਚੰਗਾ ਪ੍ਰਦਰਸ਼ਨ ਕੀਤਾ ਹੈ, ਤਾਂ ਜਿਮਨੀ ਚੋਣ ਜਿਹੜੀ ਹੈ ਬੜੀ ਇਤਿਹਾਸਕ ਜਿਹੜੀ ਜਿੱਤ ਕੀਤੀ। ਉਹਦੇ ਵਿੱਚ ਖਡੂਰ ਸਾਹਿਬ ਤੋਂ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਜੀ ਦੀ ਵੀ ਡਿਊਟੀ ਉੱਥੇ ਰਹੀ ਹੈ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ, ਕਿਉਂਕਿ ਲੋਕ ਸਭਾ ਤੋਂ ਹਾਰਨ ਦਾ ਕਾਰਨ ਕਈ ਲੋਕ ਇਹ ਵੀ ਮੰਨਦੇ ਸਨ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਖਾਮੋਸ਼ ਹੋ ਗਈ ਹੈ, ਪਰ ਸਾਡੇ ਨਾਲ ਹਲਕਾ ਖਡੂਰ ਸਾਹਿਬ ਤੋਂ ਮਨਜਿੰਦਰ ਸਿੰਘ ਲਾਲਪੁਰਾ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। Punjab News ਤੇ ਪਹਿਲਾਂ ਜੀ ਆਇਆਂ ਆਖਦੇ ਜੀ।
ਧੰਨਵਾਦ ਜੀ ਤੁਹਾਡਾ।
ਲਾਲਪੁਰਾ ਸਾਹਿਬ, ਅੱਜ ਇਤਿਹਾਸਕ ਜਿੱਤ ਹੋਈ ਆ, ਕਿਵੇਂ ਵੇਖਦੇ ਹੋ? ਤੁਹਾਡੀ ਡਿਊਟੀ ਰਹੀ ਆ ਉਸ ਬੂਥ ਤੇ।
ਬਹੁਤ ਹੀ ਚੰਗਾ ਲੱਗਾ। ਸਭ ਤੋਂ ਪਹਿਲਾਂ ਮੈਂ ਜਲੰਧਰ ਵੈਸਟ ਦੇ ਜਿੰਨੇ ਵੀ ਲੋਕ ਨੇ, ਸੰਗਤ ਨੇ, ਸਾਡੇ ਵੋਟਰ ਨੇ, ਸਪੋਰਟਰ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਾਡੇ ਨੌਜਵਾਨ ਵੀਰਾਂ ਦਾ ਜਿਨ੍ਹਾਂ ਨੇ ਉੱਥੇ ਡਟ ਕੇ ਸਾਥ ਦਿੱਤਾ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਐਡੀ ਵੱਡੀ ਲੀਡ ਦੇ ਨਾਲ ਜਿਹੜੀ ਆ ਉਹ ਸਪੋਰਟ ਕੀਤੀ। ਅਤੇ ਦੂਸਰਾ ਮੈਂ ਉਹਨਾਂ ਸਾਰੇ ਸਾਥੀਆਂ ਦਾ ਜਿਹੜੇ ਸਾਡੇ ਸਾਥੀਆਂ ਨੇ ਉੱਥੇ ਜਾ ਕੇ ਚੋਣ ਮੁਹਿੰਮ ਦੇ ਵਿੱਚ ਅਲੱਗ-ਅਲੱਗ ਖੇਤਰਾਂ 'ਚ ਜਾ ਕੇ ਉੱਥੇ ਜਿਹੜਾ ਹਿੱਸਾ ਪਾਇਆ, ਲੋਕਾਂ ਨੂੰ ਸਮਝਾਇਆ, ਲੋਕਾਂ ਨਾਲ ਗੱਲ ਕੀਤੀ, ਲੋਕਾਂ ਨੂੰ ਪ੍ਰੇਰਿਤ ਕੀਤਾ ਅਤੇ ਆਪਣੀ ਗਰਮੀ ਦੇ ਇੰਨੀ ਗਰਮੀ ਹੋਣ ਦੇ ਬਾਵਜੂਦ ਉਹਨਾਂ ਨੇ ਉੱਥੇ ਮਿਹਨਤ ਕੀਤੀ, ਉਹਨਾਂ ਅਣਥੱਕ ਯੋਧਿਆਂ ਨੂੰ ਵੀ ਮੇਰੇ ਵੱਲੋਂ ਸਲਾਮ।
ਲਾਲਪੁਰਾ ਸਾਹਿਬ, ਇੱਕ ਮਹੀਨਾ ਪਹਿਲਾਂ ਜਲੰਧਰੋਂ ਕਾਂਗਰਸ ਜਿੱਤਦੀ ਆ, ਇੱਕ ਮਹੀਨਾ ਬਾਅਦ ਉੱਥੇ ਆਮ ਆਦਮੀ ਪਾਰਟੀ ਜਿੱਤਦੀ, ਮਹੀਨੇ 'ਚ ਕਿਹੜਾ ਬਦਲਾਅ ਹੋ ਗਿਆ?
ਨਹੀਂ, ਗੱਲ ਬਦਲਾਅ ਦੀ ਨਹੀਂ ਹੁੰਦੀ, ਹਰੇਕ ਚੋਣਾਂ ਦਾ ਰੂਪ ਵੱਖਰਾ ਹੁੰਦਾ, ਹਰੇਕ ਚੋਣਾਂ ਦਾ ਇੱਕ ਰੂਪ ਹੈ। ਜਦੋਂ ਆਪਾਂ ਪੰਜਾਬ ਦੀਆਂ ਚੋਣਾਂ ਹੁੰਦੀਆਂ ਨੇ ਉਦੋਂ ਅਲੱਗ ਰੂਪ ਹੁੰਦਾ, ਜਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਉਹ ਅਲੱਗ ਢੰਗ ਨਾਲ ਹੁੰਦੀਆਂ ਨੇ। ਸੋ ਹਰ ਚੋਣ ਦਾ, ਜਦੋਂ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਉਹਦਾ ਵੱਖਰਾ ਰੂਪ ਹੁੰਦਾ, ਜਦੋਂ ਇੱਕ ਪੰਚਾਇਤੀ ਹੈ ਉਦੋਂ ਇੱਕ ਪਿੰਡ ਦੇ ਚਿਹਰੇ 'ਤੇ ਜਿਹੜੀ ਗੱਲ ਆ ਕੇ ਡਿੱਗ ਪੈਂਦੀ ਹੈ। ਸੋ ਇੱਦਾਂ ਦੀਆਂ ਚੀਜ਼ਾਂ ਨੂੰ ਲੈ ਕੇ ਹਰੇਕ ਚੋਣਾਂ ਦਾ ਰੂਪ ਵੱਖਰਾ ਅਤੇ ਲੋਕਾਂ ਨੇ ਜਿਹੜਾ ਇੱਕ ਸਾਨੂੰ ਇਸ ਵਾਰ ਭਾਰੀ ਵੋਟਾਂ ਦੇ ਨਾਲ ਫਤਵਾ ਦਿੱਤਾ।
ਲਾਲਪੁਰਾ ਸਾਹਿਬ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪਹਿਲਾਂ ਸੀਤਲ ਨਾਰਾਜ਼ ਨੂੰ ਬੀਜੇ ਜਿਤਾਇਆ ਸੀ ਆਮ ਆਦਮੀ ਪਾਰਟੀ ਵੱਲੋਂ ਅਤੇ ਉਹ ਬੀਜੇਪੀ ਚਲੇ ਗਿਆ। ਹੁਣ ਮਹਿੰਦਰ ਭਗਤ ਜਿਹੜੇ ਉਹਨਾਂ ਦੇ ਪਿਤਾ ਜੀ ਬੀਜੇਪੀ ਦੇ ਸੀਨੀਅਰ ਲੀਡਰ ਨੇ, ਜੇਕਰ ਉਹ ਹੁਣ ਜਿੱਤ ਗਏ ਫਿਰ ਬੀਜੇਪੀ ਚਲੇ ਗਏ ਤਾਂ ਫਿਰ?
ਨਹੀਂ, ਇੱਦਾਂ ਦੀ ਗੱਲ ਨਹੀਂ, ਮਹਿੰਦਰ ਭਗਤ ਜੀ ਪਹਿਲਾਂ ਹੀ ਆਪਣੀ ਪਾਰਟੀ ਦੇ ਵਿੱਚ ਆ ਗਏ ਸੀ। ਅਤੇ ਦੂਸਰੀ ਗੱਲ ਇਹ ਆ ਕਿ ਰਾਜਨੀਤਿਕ ਪਾਰਟੀਆਂ ਦੇ ਵਿੱਚ ਚਾਹੇ ਵੋਟਰ ਹੋਣ, ਚਾਹੇ ਸਪੋਰਟਰ ਹੋਣ, ਚਾਹੇ ਲੀਡਰ ਹੋਣ, ਪਾਰਟੀਆਂ ਬਣਦੀਆਂ ਹੀ ਲੋਕਾਂ ਦੇ ਨਾਲ ਆ, ਮਨੁੱਖ ਦੇ ਨਾਲ ਹੀ ਪਾਰਟੀਆਂ। ਸੋ ਜਦੋਂ ਕੋਈ ਇੱਧਰੋਂ ਉੱਧਰ ਜਾਂਦਾ, ਉੱਧਰੋਂ ਇੱਧਰ ਆਉਂਦਾ ਜਾਂ ਵੋਟਰ ਆਪਣਾ ਮਨ ਚੇਂਜ ਕਰਦੇ ਆ, ਅਤੇ ਤਾਂ ਹੀ ਜਾ ਕੇ ਜਿਹੜਾ ਵਾ ਇੱਕ ਪਾਰਟੀ ਨੂੰ ਵੋਟ ਅਤੇ ਸਪੋਰਟ ਹੁੰਦੀ। ਅਤੇ ਤੁਸੀਂ ਗੱਲ ਕਰੋ ਆਪਣੀ ਪਿਛਲੀ ਇਲੈਕਸ਼ਨ ਦੀ, ਇਹ ਸਾਰੀ ਅਠਾਰਾਂ ਹਜ਼ਾਰ ਦੇ ਆਸ-ਪਾਸ ਵੋਟ ਪਈ ਸੀ ਆਪਾਂ ਨੂੰ, ਠੀਕ ਹੈ। ਅਤੇ ਉਹੀ ਲੋਕ ਨੇ ਜਿਨ੍ਹਾਂ ਨੇ ਉਦੋਂ ਪੰਜੇ ਦਾ ਬਟਨ ਦੱਬਿਆ, ਐਤਕੀ ਝਾੜੂ ਦਾ ਦੱਬਿਆ ਅਤੇ ਆਪਾਂ ਐਡੀ ਵੱਡੀ ਲੀਡ ਦੇ ਨਾਲ ਆਪਾਂ ਉੱਥੋਂ ਜਿੱਤ ਗਏ। ਸੋ ਚੇਂਜ ਹੋਇਆ ਨਾ, ਕਿਤੇ ਨਾ ਕਿਤੇ ਵੋਟਰ ਨੇ ਵੀ ਆਪਣਾ ਮਨ ਬਦਲਿਆ। ਸੋ ਆਹੀ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਲੱਗ ਗਿਆ ਕਿ ਸਾਡੇ ਕੋਲ ਕਈਆਂ ਨੂੰ ਲੱਗਾ ਕਿ ਪਿਛਲੀ ਵਾਰ ਗਲਤੀ ਹੋਈ ਹੈ, ਉਹਨਾਂ ਨੇ ਐਤਕੀ ਗਲਤੀ ਆਪਣੀ ਨੂੰ ਸੁਧਾਰਿਆ।
ਲਾਲਪੁਰਾ ਸਾਹਿਬ, ਲੋਕ ਲੋਕਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਗੁੱਸਾ ਵੀ ਸੀ ਕਿ ਦਲ ਬਦਲੂ ਜਿਹੜੇ ਲੋਕ ਨੇ ਉਹ ਪਤਾ ਹੀ ਨਹੀਂ ਕਿਹਦੇ ਵੱਲੋਂ ਅਸਤੀਫਾ ਦੇ ਕੇ ਅਤੇ ਕਿਹੜੀ ਪਾਰਟੀ ਵਿੱਚ ਸ਼ਾਮਲ ਹੋ ਜਾਣਾ। ਇਹ ਵੀ ਚੀਜ਼ਾਂ ਵੇਖਣ ਨੂੰ ਮਿਲ ਗਈਆਂ, ਤੁਹਾਡੀ ਡਿਊਟੀ ਉੱਥੇ ਰਹੀ।
ਦੇਖੋ, ਦੋ ਤਿੰਨ ਚੀਜ਼ਾਂ ਮੈਂ ਸਮਝਦਾ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ ਉਹਨਾਂ ਨੇ ਦੋ ਤਿੰਨ ਚੀਜ਼ਾਂ ਵੇਖਣੀਆਂ ਹੁੰਦੀਆਂ ਨੇ ਕਿ ਜਿਹਨੂੰ ਅਸੀਂ ਟਿਕਟ ਦੇ ਰਹੇ ਹਾਂ, ਕੀ ਇਹ ਜਿੱਤਦਾ, ਕੀ ਇਹਦਾ ਜਿਹੜਾ ਚਿਹਰਾ ਹੈ ਇਹ ਲੋਕ ਜਾਣਦੇ ਆ। ਆਪਣੀ ਪਾਰਟੀ ਬਿਲਕੁਲ ਫਰੈਸ਼ ਅਤੇ ਨਵੀਂ ਪਾਰਟੀ ਜਿਹ 'ਚ ਸਾਡੇ ਵਰਗੇ ਨਵੇਂ ਲੋਕਾਂ ਨੂੰ ਮੌਕਾ ਮਿਲਿਆ। ਪਰ ਹੁਣ ਅਸੀਂ ਆਪਣਾ ਕੰਮ ਕਰਾਂਗੇ, ਆਪਣਾ ਚਿਹਰਾ ਬਣਾਵਾਂਗੇ, ਆਪਣੀ ਛਵੀ ਕ੍ਰੀਏਟ ਕਰਾਂਗੇ। ਆਉਣ ਵਾਲੇ ਸਮੇਂ 'ਚ ਇਹਨਾਂ ਚੀਜ਼ਾਂ ਦਾ, ਵੋਟਾਂ ਦਾ ਬਹੁਤ ਜਿਹੜਾ ਅਸਰ ਜਾਂਦਾ। ਸੋ ਇਸ ਕਰਕੇ ਹਮੇਸ਼ਾ ਜਿਹੜੀਆਂ ਰਵਾਇਤੀ ਪੁਰਾਣੀਆਂ ਪਾਰਟੀਆਂ ਨੇ ਉਹ ਕੀ ਕਰਦੀਆਂ ਨੇ ਕਿ ਇੱਕ ਨੋਨ ਫੇਸ ਲੈ ਲੈਂਦੀਆਂ, ਜਿਹੜਾ ਪਹਿਲਾਂ ਵੀ ਇਲੈਕਸ਼ਨਾਂ ਲੜਿਆ ਹੋਵੇ, ਜਿਹੜੇ ਬੰਦੇ ਨੂੰ ਢੰਗ ਹੋਵੇ, ਤਰੀਕਾ ਵਾ ਕੇ ਲੜ ਸਕਦਾ ਹੈ ਉਹ ਬੰਦਾ, ਉਹ ਫਿਰ ਪਾਰਟੀਆਂ 'ਚ ਖੱਬੇ ਸੱਜੇ ਉਹ ਲੋਕ ਲੀਡਰ ਹੁੰਦੇ ਰਹਿੰਦੇ ਨੇ, ਤਾਂ ਟਿਕਟਾਂ ਮਿਲਦੀਆਂ ਨੇ, ਉਹ ਲੜਦੇ ਨੇ।
ਲਾਲਪੁਰਾ ਸਾਹਿਬ, ਸਰਪੰਚੀ ਦੀਆਂ ਚੋਣਾਂ ਦੀ ਕਿਵੇਂ ਦੀ ਤਿਆਰੀ ਆ, ਤਾਂ ਕਿੰਨੇ ਚਿਰ ਨੂੰ ਜਿਹੜੀਆਂ ਆ ਰਹੀਆਂ, ਇਹ ਵੀ ਦੱਸੋ।
ਇੱਥੇ ਮੈਂ ਕੋਈ ਬਿਲਕੁਲ ਤਾਂ ਨਹੀਂ ਕਲੀਅਰ ਕਰ ਸਕਦਾ ਵੀ ਕਦੋਂ ਤੱਕ ਆ ਰਹੀਆਂ ਵਾ, ਪਰ ਪਿੰਡਾਂ ਦੇ ਵਿੱਚ ਸਾਥੀ ਆ, ਇਹਦੀ ਤਿਆਰੀ ਇਹੀ ਹੁੰਦੀ ਆ। ਵੇਖੋ, ਪਿੰਡ 'ਚ ਬੰਦਾ ਖੜ੍ਹਦਾ, ਜੇ ਉਹਦੀ ਛਵੀ ਚੰਗੀ ਆ, ਲੋਕ ਉਹਨੂੰ ਪਿਆਰ ਕਰਦੇ ਆ, ਧੜਾ ਉਹਦਾ ਵੱਡਾ ਆ ਅਤੇ ਉਹਨੂੰ ਲੋਕ ਜਿਤਾ ਦਿੰਦੇ ਆ। ਅਤੇ ਸਰਪੰਚੀ ਦੀ ਤਿਆਰੀ ਤਾਂ ਪਿੰਡਾਂ ਵਾਲਿਆਂ ਹੀ ਕਰਨੀ ਹੁੰਦੀ, ਉਹਨਾਂ ਵੋਟ ਕਰਨੀ, ਆਪਣੇ ਪਿੰਡ ਦਾ ਨਾ ਸਰਪੰਚ ਚੁਣਨਾ ਹੁੰਦਾ। ਸਰਪੰਚ ਚੰਗਾ ਚੁਣਿਆ ਜਾਵੇ, ਸਰਪੰਚ ਜਿਹੜਾ ਸਰਕਾਰ ਦੇ ਨਾਲ ਸਹਿਮਤ ਹੋ ਕੇ ਚੱਲੇ ਜਾਂ ਜਿਹੜਾ ਸਹਿਮਤੀ ਨਾਲ ਖੜ੍ਹਿਆ ਹੋਵੇ, ਉਹ ਬਣ ਜੇ ਤਾਂ ਹੋਰ ਸੌਖਾ ਹੋ ਜਾਂਦਾ, ਪਿੰਡ ਦਾ ਵਿਕਾਸ ਹੋ ਜਾਂਦਾ, ਗਰਾਂਟਾਂ ਚੰਗੀਆਂ ਮਿਲ ਜਾਂਦੀਆਂ ਨੇ ਅਤੇ ਪਿੰਡ ਦਾ ਜਿਹੜਾ ਵਾ ਉਹ ਥੋੜ੍ਹੀ ਨੁਹਾਰ ਬਦਲ ਸਕਦਾ।
ਲਾਲਪੁਰਾ ਸਾਹਿਬ, ਵਿਰੋਧੀ ਧਿਰ ਕਹਿੰਦੇ ਆ ਵੀ ਇਹ ਸੀਟ ਤੇ ਇਹਨਾਂ ਜਿੱਤਣੀ ਸੀ, ਸਾਰਾ ਟੱਬਰ ਤੇ ਇਹ ਜਲੰਧਰ ਜਾ ਕੇ ਬੈਠੇ ਸੀ ਸੀਐਮ ਤੱਕ।
ਜਦੋਂ ਤੁਸੀਂ ਮੈਦਾਨ ਦੇ ਵਿੱਚ ਹੋ ਤਾਂ ਤੁਸੀਂ ਖੇਡ ਰਹੇ ਹੋ ਅਤੇ ਪਰਿਵਾਰ ਦਾ ਇੱਕ ਬੜਾ ਵੱਡਾ ਯੋਗਦਾਨ ਚਾਹੀਦਾ। ਆਪਾਂ ਘਰ ਦੇ ਵਿੱਚ ਵੀ ਜੇ ਕੋਈ ਚੰਗਾ ਕੰਮ ਕਰਨ ਜਾਂਦੇ ਹਾਂ ਅਤੇ ਮਗਰ ਪਰਿਵਾਰ ਪੂਰਾ ਸ਼ਾਬਾਸ਼ ਦਿੰਦਾ। ਘਰੋਂ ਵੀ ਕੋਈ ਜੀ ਕਹਿੰਦਾ ਦਹੀਂ ਖਾ ਕੇ ਜਾਈਂ, ਸ਼ੁਭ ਕੰਮ ਹੋਊਗਾ, ਇੱਦਾਂ ਦੀਆਂ ਬਣੀਆਂ ਨਾ। ਸੋ ਪਰਿਵਾਰ ਹਮੇਸ਼ਾ ਸੁੱਖ ਮੰਗਦਾ ਬੰਦੇ ਦੀ। ਸੋ ਰਾਜਨੀਤਿਕ ਤੌਰ 'ਤੇ ਅਸੀਂ ਪਰਿਵਾਰ ਹਾਂ ਅਤੇ ਪਰਿਵਾਰ ਜੇ ਪਰਿਵਾਰ ਹੀ ਨਹੀਂ ਬੰਦੇ ਦੇ ਮਗਰ ਖੜੂਗਾ, ਉਹ ਬੰਦਾ ਕਾਹਦਾ? ਅਤੇ ਜੇ ਕੋਈ ਇਹ ਕਹੀ ਜਾਵੇ ਕਿ ਫਲਾਨਾ ਬੰਦਾ ਖੇਡ ਮੈਦਾਨ ਦੇ ਵਿੱਚ ਮੰਨ ਲਓ ਕਿਸੇ ਗੇਮ 'ਚ ਹੀ ਗਿਆ ਅਤੇ ਮਗਰੋਂ ਪਰਿਵਾਰ ਨਹੀਂ ਖਲੋਤਾ, ਫਿਰ ਦੂਜੇ ਬੰਨੇ ਗੱਲਾਂ ਬਣ ਜਾਣੀਆਂ, ਇਹਦੇ ਮਗਰ ਤਾਂ ਆਇਆ ਕੋਈ ਨਹੀਂ ਜੀ, ਇਹਦੇ ਮਗਰ ਤਾਂ ਟੱਬਰ ਦਾ ਜੀ ਨਹੀਂ ਕੋਈ ਹੈਗਾ। ਸੋ ਸਾਰਾ ਜੇ ਸਾਡਾ ਉਹ ਪਰਿਵਾਰ ਆ, ਸਾਡੇ ਪਰਿਵਾਰ ਦਾ ਹਿੱਸਾ ਹੈ ਆਮ ਆਦਮੀ ਪਾਰਟੀ, ਸਾਡਾ ਫਰਜ਼ ਹੈ ਕਿ ਅਸੀਂ ਜਾਵਾਂਗੇ ਅਤੇ ਅਸੀਂ ਵੱਡੀ ਗਿਣਤੀ 'ਚ ਗਏ ਹਾਂ ਅਤੇ ਜਿੱਤ ਲੈ ਕੇ ਆਏ ਹਾਂ।
ਤਾਂ ਲਾਲਪੁਰਾ ਸਾਹਿਬ ਹੁਣ ਕਿਹੜੇ ਕਿਹੜੇ ਕੰਮ ਆਪਣੇ ਹਲਕੇ 'ਚ ਕਰ ਰਹੇ ਆ, ਕਿਉਂਕਿ ਵਿਰੋਧੀ ਧਿਰ ਇਹ ਵੀ ਕਹਿੰਦੇ ਆ ਕਿ ਤੇਰਾਂ ਜ਼ੀਰੋ ਦਾ ਵਾਅਦਾ ਕੀਤਾ ਸੀ ਤੇ ਤਿੰਨ ਤੇ ਸਿਮਟ ਕੇ ਰਹਿ ਗਏ ਤੇ ਬਾਕੀ ਦਸ ਕਿੱਧਰ ਗਈਆਂ?
ਠੀਕ ਹੈ, ਜੇ ਕੋਈ ਸਾਡੇ ਵਿੱਚ ਕੋਈ ਕਮੀ ਰਹੀ ਹੋਊਗੀ ਤਾਂ ਉਹਨੂੰ ਸੁਧਾਰਾਂਗੇ। ਪਰ ਵੇਖੋ, ਪਿਛਲੀ ਵਾਰ ਸਾਡੇ ਕੋਲ ਇੱਕ ਸੀਟ ਸੀ, ਐਤਕੀ ਸਾਡੇ ਕੋਲ ਲੋਕ ਸਭਾ 'ਚ ਤਿੰਨ ਆ। ਉਹ ਤੋਂ ਪਿਛਲੀ ਵਾਰੀ ਵੀ ਸਾਡੇ ਕੋਲ ਚਾਰ ਸੀ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ। ਸੋ ਅਸੀਂ ਦੁਬਾਰਾ ਲੋਕ ਸਭਾ 'ਚ ਵਾਪਸੀ ਨੂੰ ਆਏ ਹਾਂ। ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਮੈਂ ਫਿਰ ਕਹਿੰਦਾ ਕਿ ਸਰਪੰਚੀ ਚੋਣਾਂ ਦਾ ਆਧਾਰ ਵੱਖਰਾ ਹੈ, ਰੂਪ ਵੱਖਰਾ ਹੈ, ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦਾ ਰੂਪ ਵੱਖਰਾ ਹੈ, ਵਿਧਾਨ ਸਭਾ ਦਾ ਰੂਪ ਵੱਖਰਾ ਹੈ, ਲੋਕ ਸਭਾ ਦਾ ਰੂਪ ਵੱਖਰਾ ਹੈ। ਇਸ ਕਰਕੇ ਇਹ ਅੱਡ ਅੱਡ ਹੈ। ਹੁਣ ਗੱਲ ਕਰੋ ਦਿੱਲੀ ਦੇ ਵਿੱਚ ਤਿੰਨ ਵਾਰ ਸਰਕਾਰ ਬਣਾਈ ਆਪਾਂ ਉੱਥੇ, ਪਰ ਹੁਣ ਤੱਕ ਅਜੇ ਤੱਕ ਆਮ ਆਦਮੀ ਪਾਰਟੀ ਦੀ ਉੱਥੇ ਕਦੇ ਲੋਕ ਸਭਾ ਦੀ ਸੀਟ ਨਹੀਂ ਆਈ। ਪਰ ਜਦੋਂ ਵਿਧਾਨ ਸਭਾ ਚੋਣਾਂ ਆਉਂਦੀਆਂ ਨੇ ਤਾਂ ਲੋਕ ਜੰਮ ਕੇ ਵੋਟ ਕਰਦੇ ਆ। ਵੇਖੋ, ਵੱਡੀ ਲੀਡ ਨਾਲ ਆਪਣੇ ਐਮ ਐਲ ਏ ਉੱਥੋਂ ਜਿੱਤ ਕੇ ਆਉਂਦੇ ਆ ਅਤੇ ਭਾਰੀ ਬਹੁਮਤ ਨਾਲ ਆਪਾਂ ਸਰਕਾਰ ਬਣਾਉਂਦੇ ਹਾਂ। ਸੋ ਇਸ ਕਰਕੇ ਅਸੀਂ ਤਾਂ ਵਾਪਸੀ ਕੀਤੀ, ਅਸੀਂ ਤਾਂ ਇੱਕ ਤੋਂ ਤਿੰਨ ਹੋਏ ਹਾਂ ਅਤੇ ਸਾਡਾ ਤਾਂ ਵਾਧਾ ਹੀ ਹੈ। ਠੀਕ ਹੈ, ਅਸੀਂ ਹੋਰ ਮਿਹਨਤ ਕਰਾਂਗੇ, ਅਗਲੀ ਵਾਰ ਅਸੀਂ ਤੇਰ੍ਹਾਂ ਸੀਟਾਂ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰਾਂਗੇ।
ਇੱਕ ਤੋਂ ਤਿੰਨ ਤਾਂ ਹੋ ਗਏ ਲਾਲਪੁਰਾ ਸਾਹਿਬ, ਤਾਂ ਇਹ ਵੀ ਵਾਅਦਾ ਕੀਤਾ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇ ਦਿੱਤਾ ਜਾਊਗਾ, ਪਰ ਬੀਬੀਆਂ ਅੱਜ ਵੀ ਖਾਤੇ ਚੈੱਕ ਕਰਾ ਰਹੀਆਂ ਨੇ।
ਨਹੀਂ, ਪਤਾ ਨਹੀਂ ਹੁਣ ਤੁਸੀਂ ਕਿਹਨੂੰ ਵੇਖ ਲਿਆ ਖਾਤਾ ਚੈੱਕ ਕਰਾਉਂਦਿਆਂ ਨੂੰ। ਅਸੀਂ ਤਾਂ ਜੇ ਏਡੀ ਛੇਤੀ ਕਿਹਾ ਨਹੀਂ, ਇਹ ਕਿਹਾ ਸੀ ਕਿ ਇਸ ਸਾਲ ਦੇ ਵਿੱਚ ਵਿੱਚ ਜਿਹੜਾ ਵਾ ਉਹ ਦੇਵਾਂਗੇ ਅਤੇ ਅਗਸਤ ਦੇ ਲਾਗੇ ਬੰਨੇ ਮਾਨ ਸਾਹਿਬ ਨੇ ਕਿਹਾ ਸੀ ਅਤੇ ਉਹ ਜ਼ਰੂਰ ਆਪਾਂ ਕਰਾਂਗੇ। ਯਾਰ, ਜਿੱਥੇ ਇੰਨੇ ਵਾਅਦੇ ਪੂਰੇ ਹੋਏ ਆ, ਉੱਥੇ ਇੱਕ ਆ, ਹੁਣ ਇੱਕ ਦੇ ਪਿੱਛੇ ਨਾ ਨਾ ਖਿੱਚੀ ਜਾਓ ਵੀ ਆਹ ਨਹੀਂ ਹੋਇਆ, ਅਸੀਂ ਕਿੰਨੇ ਕੰਮ ਹੋਰ ਕੀਤੇ ਆ। ਸੋ ਕਰ ਰਹੇ ਹਾਂ, ਇਹ ਵੀ ਇਹ ਵੀ ਕਰਨਾ ਹੈ, ਕਿਉਂਕਿ ਅਸੀਂ ਆਪਣੀਆਂ ਮਾਤਾਵਾਂ ਨਾਲ, ਭੈਣਾਂ ਨਾਲ ਵਾਅਦਾ ਕੀਤਾ ਅਤੇ ਉਹ ਵੀ ਆਪਾਂ ਪੱਤਰਕਾਰ ਸਾਹਿਬ ਜਸਵੀਰ ਜੀ ਸਾਰੇ ਵਾਅਦੇ ਜਿਹੜੇ ਪੂਰੇ ਕਰਾਂਗੇ।
ਤਾਂ ਜਿਹੜਾ ਦੋ ਹਜ਼ਾਰ ਬਾਈ 'ਚ ਵਾਅਦਾ ਕੀਤਾ ਸੀ, ਉਸ ਵਾਅਦੇ 'ਤੇ ਖਰੇ ਉਤਰਨਗੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਕਿ ਜੇਕਰ ਕੰਮ ਕਰਾਂਗੇ ਤਾਂ ਸਾਨੂੰ ਵੋਟ ਪਾਇਓ, ਜੇਕਰ ਕੰਮ ਨਹੀਂ ਕਰਾਂਗੇ ਤਾਂ ਸਾਨੂੰ ਵੋਟ ਨਾ ਪਾਇਓ?
ਬਿਲਕੁਲ, ਉਹ ਤਾਂ ਗੱਲ ਵੈਸੇ ਹੀ ਕਲੀਅਰ ਹੈ, ਜਿਹੜਾ ਕੰਮ ਕਰਦਾ ਲੋਕਾਂ ਉਹਨੂੰ ਹੀ ਵੋਟ ਪਾਉਣੀ ਹੁੰਦੀ ਹੈ। ਆ ਸਵੇਰ ਦੇ ਬੈਠੇ ਆ, ਲੋਕਾਂ ਦੇ ਦਫ਼ਤਰੇ ਕੰਮ ਹੀ ਕਰਨ ਡਏ ਆ ਅਤੇ ਸੰਗਤ ਦੇ ਜਿਹੜੇ ਆ ਉਹ ਕੰਮ ਸਿਰੇ ਚਾੜਾਂਗੇ ਤਾਂ ਲੋਕਾਂ ਵੋਟ ਕਰਨੀ, ਜਿਹਦਾ ਕੰਮ ਹੁੰਦਾ ਉਹਨੇ ਵੋਟ ਕਰਨੀ।
ਤਾਂ ਅਖੀਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਲਾਲਪੁਰਾ ਸਾਹਿਬ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਪਾਰਟੀ ਵੱਲੋਂ?
ਮੈਂ ਤਾਂ ਉਹਨਾਂ ਦਾ ਧੰਨਵਾਦ ਹੀ ਕਰਦਾ ਵਾਂ, ਵਿਸ਼ਵਾਸ ਤਾਂ ਉਹਨਾਂ ਨੇ ਸਾਡੇ 'ਤੇ ਜਤਾਇਆ, ਦੁਬਾਰਾ ਜਤਾਇਆ। ਅਸੀਂ ਤੁਹਾਡਾ ਜਿਹੜਾ ਵਿਸ਼ਵਾਸ ਆ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ ਅਤੇ ਤੁਹਾਨੂੰ ਵੀ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੀ ਆਸ ਨਾਲ ਤੁਸੀਂ ਮਹਿੰਦਰ ਭਗਤ ਜੀ ਨੂੰ ਐਮ ਐਲ ਏ ਬਣਾਇਆ, ਅਸੀਂ ਤੁਹਾਡੇ ਨਾਲ ਉੱਥੇ ਜਿਹੜੇ ਜਿਹੜੇ ਵਾਅਦੇ ਕੀਤੇ ਨੇ ਵੋਟਾਂ ਦੇ ਦੌਰਾਨ, ਉਹ ਸਾਰੇ ਵਾਅਦੇ ਜਿਹੜੇ ਪੂਰੇ ਕਰਾਂਗੇ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਆ। ਤਾਂ ਇਹ ਸਨ ਮਨਜਿੰਦਰ ਸਿੰਘ ਜੀ ਲਾਲਪੁਰਾ। ਉਹਨਾਂ ਨੇ ਕਿਹਾ ਹੈ ਕਿ ਛੇਤੀ ਜਿਹੜਾ ਬੀਬੀਆਂ ਨੂੰ ਅਗਸਤ ਤੱਕ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ ਵਿੱਚ ਆਉਣ ਲੱਗ ਪਊਗਾ। ਵੱਖਰੀ ਗੱਲ ਹੈ ਕਿ ਪਿਛਲੇ ਸਤਾਈ ਅਠਾਈ ਮਹੀਨੇ ਲੰਘ ਗਿਆ ਤੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਮਿਲਿਆ, ਪਰ ਹੁਣ ਆਮ ਆਦਮੀ ਪਾਰਟੀ ਦੀ ਪੂਰੀ ਜਿਹੜੀ ਤਿਆਰੀ ਆ। ਤੁਸੀਂ ਦੇਖਦੇ ਰਹੋ Punjab News. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।